ਸਾਲ 2024 ਚੜ੍ਹਿਆ ਹੈ ਤੇ ਤੁਸੀਂ ਆਉਂਦੇ ਹੀ warning ਦੇ ਦਿੱਤੀ।
ਬਣਦੀ ਸੀ। interview ਦੇ ਦੌਰਾਨ ਹੀ ਇਹ ਗੱਲ ਹੋਈ ਆ ਕਿ ਹਾਂ, ਮੈਂ ਸ਼ਾਇਦ ਪ੍ਰਿੰਸ ਬਾਈ ਦਾ ਨਾਮ ਲੈਣਾ ਸੀ, ਉਹ pamma ਆਪਦੇ ਆਪ ਨਿਕਲਦਾ, ਬੋਲੀ ਵੀ ਉਹ pamma ਕਹਿ ਗਿਆ ਸੀ ਵਿੱਚ ਦੀ।
ਇੱਕ ਪਾਰਟ ਬਹੁਤ ਵੱਡਾ ਹਿੱਟ ਹੋ ਜਾਂਦਾ ਤਾਂ ਸੈਕਿੰਡ ਤੋਂ ਬਹੁਤ ਜ਼ਿਆਦਾ ਉਮੀਦਾਂ ਹੁੰਦੀਆਂ, ਅਤੇ ਉਹ ਸਕ੍ਰਿਪਟ ਇੰਨੀ ਜ਼ਿਆਦਾ ਸਟਰੋਂਗ ਸੀ, ਉਹ ਪਤਾ ਸੀ ਕਿ ਉਤਲੇ ਲੈਵਲ ਦਾ ਕੰਮ ਹੋਊਗਾ ਹੁਣ ਉੱਤੋਂ, ਹੈ ਨਾ। ਪ੍ਰੈਸ਼ਰ ਪਰਫੋਰਮੈਂਸ ਦਾ ਹਮੇਸ਼ਾ ਹੀ ਹੁੰਦਾ ਐਕਟਰ ਦੇ ਉੱਤੇ ਕਿ ਉਹਨੇ ਪਰਫੋਰਮ ਕਰਨਾ ਹੁੰਦਾ ਗਾ, ਹੈ ਨਾ, ਮੂਹਰੇ ਤੁਹਾਡੇ ਐਡੇ ਵਧੀਆ ਵਧੀਆ ਐਕਟਰ ਹੋਣ।
2 'ਚ ਕਰੈਕਟਰ ਜ਼ਿਆਦਾ ਆ ਗਏ ਜੀ, ਕੁਛ ਸਟੋਰੀਆਂ ਅੱਡੋ ਅੱਡ ਜੁੜ ਗਈਆਂ, ਫੋਕਸ ਇੱਕ ਚੀਜ਼ 'ਤੇ ਹੀ ਰਿਹਾ, ਮਤਲਬ ਇੱਕ ਟਰੈਕ 'ਤੇ ਗਿਆ pamma ਐਂਡ ਗੇਜਾ।
ਉਹ ਨਹੀਂ ਹਜੇ ਲੱਭੀ ਨਹੀਂ ਪਰ ਕੁੜੀ, ਪਰ ਮੈਂ ਤਿਆਰੀ ਕੀਤੀ ਹੋਈ ਹੈ ਇੰਨੀ ਵੀ ਮੈਂ ਆਹ ਆਹ ਕਹਿਣਾ ਉਹਨੂੰ ਕਿ ਤੂੰ ਹੀ ਮੇਰਾ ਦੂਸਰਾ ਪਿਆਰ ਹੈ। ਹਾਂ
ਵੈਸੇ ਇਸ਼ਕ ਹੋਇਆ ਕਦੇ ਤੁਹਾਨੂੰ?
ਯਾਰ, ਥੋੜ੍ਹਾ ਜਿਹਾ ਪਿੰਡਾਂ ਦੀ ਲਿਹਾਜ਼ ਰੱਖ ਲਿਆ ਕਰੋ, ਅਸੀਂ ਹਜੇ ਓਨੇ ਓਪਨ ਨਹੀਂ ਹੋਏ। ਮੈਨੂੰ ਲੱਗਦਾ ਪ੍ਰਦੀਪ ਆਪਣੇ ਦੋਨਾਂ ਕੋਲੇ ਬਹੁਤ ਛੋਟੇ ਛੋਟੇ ਫੋਨ ਆ ਨਾ।
ਅੱਛਾ, ਦੋਵਾਂ ਕੋਲੋਂ?
ਦੋਵਾਂ ਕੋਲ ਹੀ। ਇਹਦੇ ਕੋਲ ਪ੍ਰਦੀਪ ਨੇ ਮੈਨੂੰ ਅਸੀਂ warning ਦੇ ਸੈੱਟ 'ਤੇ ਪੁੱਛਦਾ ਹੁੰਦਾ ਸੀ, ਕਹਿੰਦਾ ਯਾਰ ਬਈ ਆਹ ਯਾਰ ਛੋਟਾ ਜਿਹਾ ਫੋਨ ਆ ਯਾਰ। ਮੈਂ ਕਿਹਾ ਇਹੀ ਲੈ ਲੈ, ਆਪਾਂ ਇਹੀ ਰੱਖ ਸਕਦੇ ਹਾਂ ਵੱਧ ਤੋਂ ਵੱਧ ਨਾ, ਵੱਡੇ ਫੋਨ ਸਾਡੇ ਤੋਂ ਸਾਂਭਦੇ ਨਹੀਂ ਗੇ ਨਾ।
Pro Punjab TV ਦੇਖਣ ਵਾਲੇ ਸਾਰੇ ਦਰਸ਼ਕਾਂ ਦਾ ਮੈਂ ਅਕਸ਼ਦੀਪ ਸਿੰਘ ਸਵਾਗਤ ਕਰਦਾ ਹਾਂ। ਪੰਜਾਬੀ ਫਿਲਮ ਇੰਡਸਟਰੀ ਦੇ ਵਿੱਚ ਨਵੇਂ-ਨਵੇਂ ਐਕਸਪੈਰੀਮੈਂਟਸ ਹੁੰਦੇ ਰਹਿੰਦੇ ਨੇ। ਸਾਲ 2021 ਦੇ ਵਿੱਚ ਇੱਕ ਇਹੋ ਜਿਹਾ ਐਕਸਪੈਰੀਮੈਂਟ ਹੋਇਆ ਜਿਸ ਨੂੰ ਦਰਸ਼ਕਾਂ ਨੇ ਬੇਹੱਦ ਪਸੰਦ ਕੀਤਾ। ਜੀ ਮੈਂ ਗੱਲ ਕਰ ਰਿਹਾ ਫਿਲਮ warning ਦੀ। ਇੱਕ ਵਾਰ ਫਿਰ ਤੁਹਾਨੂੰ ਐਂਟਰਟੇਨ ਕਰਨ ਦੇ ਲਈ ਫਿਲਮ ਰਿਲੀਜ਼ ਹੋਣ ਜਾ ਰਹੀ ਹੈ 2 ਫਰਵਰੀ ਨੂੰ, warning 2। ਇਸ ਫਿਲਮ ਦੇ ਵਿੱਚ ਬਾਕਮਾਲ ਅਦਾਕਾਰੀ ਕਰਨ ਵਾਲੇ ਰਾਜ ਸਿੰਘ ਝਿੰਜਰ ਤੇ ਪ੍ਰਦੀਪ ਚੀਮਾ ਸਾਡੇ ਨਾਲ ਮੌਜੂਦ ਨੇ, ਗੱਲਬਾਤ ਕਰਦੇ ਹਾਂ। ਬਹੁਤ ਬਹੁਤ ਸਵਾਗਤ ਹੈ ਜੀ ਤੁਹਾਡਾ pro punjab tv ਤੇ।
Thank you, thank you.
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਮੈਂ ਕਿਹਾ ਸਤਿ ਸ਼੍ਰੀ ਅਕਾਲ ਰਹਿ ਨਾ ਜਾਵੇ ਵਿੱਚ।
ਨਹੀਂ ਨਹੀਂ, ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਕਮਾਲ ਜੀ, ਕਮਾਲ।
ਅੱਛਾ, ਸਾਲ 2024 ਚੜ੍ਹਿਆ ਹੈ ਤੇ ਤੁਸੀਂ ਆਉਂਦੇ ਹੀ warning ਦੇ ਦਿੱਤੀ।
ਬਣਦੀ ਸੀ, ਬਣਦੀ ਸੀ, ਆਡੀਅੰਸ ਲਈ ਜ਼ਰੂਰੀ ਆ ਕਿਉਂਕਿ ਕੁਛ ਮਿਸਿੰਗ ਸੀ ਇੰਡਸਟਰੀ 'ਚ ਚੰਗੀ ਫਿਲਮ ਨੂੰ ਲੈ ਕੇ, ਸੋ ਅਸੀਂ warning ਨਾਲ ਪੂਰਾ ਕਰਾਂਗੇ।
ਤੁਸੀਂ 1 ਦੇ ਵਿੱਚ ਹੈਗੇ ਸੀ,
ਵਨ 'ਚ ਮੈਂ ਐਂਡ 'ਚ ਜਿੱਥੇ ਗਿੱਪੀ ਬਾਈ ਆਉਂਦੇ ਨੇ, ਉੱਥੇ ਜੇਲ੍ਹ 'ਚ ਇੰਟਰੋਡਿਊਸ ਹੋਏ ਨੇ ਕੁਛ ਕਰੈਕਟਰ, ਉਹਨਾਂ 'ਚ ਸੀ, ਮੇਰਾ ਇੱਕ ਸੀਨ ਸੀ।
ਤੁਸੀਂ 2 ਦੇ ਵਿੱਚ ਇੰਟਰੋਡਿਊਸ ਹੋ ਰਹੇ ਹੋ, ਕਿਰਦਾਰ ਕਿਵੇਂ ਦਾ ਹੈ, ਕੀ ਵੱਖਰਾ ਕਰਨ ਜਾ ਰਹੇ ਹੋ?
ਹਾਂ, ਮੇਰਾ ਕੈਰੈਕਟਰ ਦਾ ਨਾਂ ਗੇਲਾ।
ਅੱਛਾ।
ਹੁਣ ਉਹ ਕਿਉਂਕਿ ਜਿਹੜੀ ਵਨ ਸੀ ਉਹਦਾ ਐਂਡ ਹੋਇਆ ਸੀਗਾ ਜੇਲ੍ਹ ਦੇ ਵਿੱਚ, ਹੈ ਨਾ, ਤਾਂ ਇਹਦੇ 'ਚ ਜੇਲ੍ਹ ਦੇ ਵਿੱਚ ਜਦੋਂ ਇਹ ਬਾਈ ਵਰਗੇ ਆਉਂਦੇ ਆ ਤਾਂ ਅੱਗੇ ਸਾਡੇ ਗੈਂਗ, ਮੇਰੇ ਅਤੇ ਪ੍ਰਦੀਪ ਦਾ ਨਾ ਇੱਕ ਗੈਂਗ ਹੈਗਾ ਜਿਹੜਾ ਅੰਦਰ ਹੈਗਾ, ਤਾਂ ਮੇਰੇ ਕਰੈਕਟਰ ਦਾ ਨਾਂ ਗੇਲਾ ਅਤੇ ਉਹ ਜ਼ਿਆਦਾ ਬੋਲਣ 'ਚ ਯਕੀਨ ਨਹੀਂ ਰੱਖਦਾ, ਹੱਥ ਜਦੇ ਚੱਲਦੇ ਆ, ਉੱਦਾਂ ਦਾ ਕਰੈਕਟਰ ਹੈ, ਗ੍ਰੇ ਸ਼ੇਡ ਜਿਹਾ, ਤਾਂ ਬੜਾ ਵਧੀਆ ਲੋਕਾਂ ਨੂੰ ਪਸੰਦ ਆਊਗਾ।
ਅੱਛਾ। ਤੁਹਾਡੇ ਵੀ ਸੀਨ ਮਾਰਕੁੱਟ ਵਾਲੇ ਹੀ ਹੈ?
ਨਹੀਂ, ਮੇਰਾ ਥੋੜ੍ਹਾ ਜਿਹਾ ਮਾਰਕੁੱਟ ਤੋਂ ਬਿਨਾਂ ਉਹ ਆ ਕਿ ਮੌਕੇ ਦੀ ਦੇਖ ਕੇ ਅਟੈਕ ਕਰਨ ਵਾਲਾ ਜ਼ਿਆਦਾ ਆ। ਬਾਈ ਦਾ ਥੋੜ੍ਹਾ ਸਿੱਧੇ ਮੱਥੇ ਲੜਨ ਵਾਲਾ, ਮੇਰਾ ਵਾਲਾ ਥੋੜ੍ਹਾ ਇਨਡਾਇਰੈਕਟਲੀ ਕਰਨ ਵਾਲਾ। ਗਰੁੱਪ ਮੇਰਾ ਵੀ ਆ, ਮੇਰਾ ਕਰੈਕਟਰ ਨੇਮ ਭਮੱਕੜ ਆ, ਭਮੱਕੜ ਗੈਂਗ ਆ ਮੇਰੀ, ਬਾਈ ਦੀ ਗੇਲਾ ਗੈਂਗ ਆ।
ਅੱਛਾ।
ਹਾਂ, ਸੋ
ਇਹ ਦੋਵੇਂ ਇੱਕ ਦੂਜੇ ਦੇ ਆਪੋਜ਼ਿਟ ਨੇ ਜਾਂ ਇਕੱਠੇ ਹੀ ਹੋ ਤੁਸੀਂ?
ਇਹ ਐਕਚੁਅਲੀ ਫਰੀਲਾਂਸ ਨੇ। ਹਾਂ, ਮਤਲਬ ਪੇੜਾ ਪੂਰਾ ਜਿਹਦਾ ਮੌਕਾ ਲੱਗ ਗਿਆ। ਬਾਕੀ ਉਹੀ ਆ ਵੀ ਸਿੱਧੇ ਤੌਰ 'ਤੇ ਬਾਈ ਗੇਲਾ ਗੈਂਗ ਗੇਜੇ ਨਾਲ ਭਿੜਦਾ, ਪਰ ਸਾਡੀ ਇੱਦਾਂ ਝਾਕ ਹੁੰਦੀ ਆ ਵੀ ਜਿਹੜਾ ਇਹਨਾਂ 'ਚੋਂ ਵੀਕ ਹੋਇਆ ਵੀ ਉਹਨੂੰ ਆਪਾਂ ਸਿੱਟ ਲਾਂਗੇ ਅਤੇ ਉਹਦੀ ਥਾਂ ਤਾਂ ਆਪਾਂ ਲਵਾਂਗੇ ਹੀ ਲਵਾਂਗੇ, ਅਤੇ ਉਦੋਂ ਬਾਅਦ ਫਿਰ ਥੋੜ੍ਹਾ ਜਦੋਂ ਹੋਰ ਟਾਈਮ ਆਊਗਾ ਤਾਂ ਫਿਰ ਆਪਾਂ ਦੂਜੇ ਤਗੜੇ ਬੰਦੇ ਨੂੰ ਵੀ ਸਿੱਟਾਂਗੇ। ਸੋ ਇਹ ਸੀ, ਇਹੀ ਜੱਦੋ ਜਹਿਦ ਚੱਲਦੀ ਆ, ਸਿੱਧੇ ਤੌਰ 'ਤੇ ਨਹੀਂ ਆਉਂਦੇ, ਪਿੱਛੋਂ ਵਾਰ ਕਰਦੇ ਆ।
ਜਦੋਂ ਫਿਲਮ ਦਾ ਪਹਿਲਾ ਪਾਰਟ ਬਣ ਜਾਂਦਾ ਨਾ ਤੇ ਜਦੋਂ ਦੂਜਾ ਆਉਣਾ ਹੁੰਦਾ, ਉਹਦਾ ਸੀਕੁਅਲ ਬਣਨਾ ਹੁੰਦਾ, ਤੇ ਇੱਕ ਪ੍ਰੈਸ਼ਰ ਵੀ ਰਹਿੰਦਾ ਡਾਇਰੈਕਟਰ ਦੇ ਉੱਤੇ। ਸਾਰੀ ਜੋ ਕਲਾਕਾਰ ਹੋਣ ਜਾਂ ਡਾਇਰੈਕਟਰ ਹੋਵੇ ਜਾਂ ਪ੍ਰੋਡਿਊਸਰ ਵੀ ਹੋਣ, ਤਮਾਮ ਜੋ ਸਾਰੇ ਫਿਲਮ ਦੇ ਮੈਂਬਰ ਹੁੰਦੇ ਨੇ, ਉਹਨਾਂ ਦਾ ਇੱਕ ਪ੍ਰੈਸ਼ਰ ਰਹਿੰਦਾ ਹੈ। ਤੁਹਾਡੇ 'ਤੇ ਵੀ ਪ੍ਰੈਸ਼ਰ ਸੀ ਕਿਉਂਕਿ ਤੁਹਾਡੀ ਵੀ ਇਸ ਫਿਲਮ ਦੇ ਵਿੱਚ ਐਂਟਰੀ ਹੋਈ ਹੈ?
ਪ੍ਰੈਸ਼ਰ ਐਕਚੁਅਲੀ ਸਕ੍ਰਿਪਟ ਬਹੁਤ ਸਟਰੋਂਗ ਲਿਖੀ ਹੋਈ ਸੀਗੀ, ਤਾਂ ਹਮੇਸ਼ਾ ਵਾਕਈ ਜਦੋਂ ਇੱਕ ਪਾਰਟ ਬਹੁਤ ਵੱਡਾ ਹਿੱਟ ਹੋ ਜਾਂਦਾ ਤਾਂ ਸੈਕਿੰਡ ਤੋਂ ਬਹੁਤ ਜ਼ਿਆਦਾ ਉਮੀਦਾਂ ਹੁੰਦੀਆਂ, ਅਤੇ ਉਹ ਸਕ੍ਰਿਪਟ ਇੰਨੀ ਜ਼ਿਆਦਾ ਸਟਰੋਂਗ ਸੀ, ਉਹ ਪਤਾ ਸੀ ਕਿ ਉਹ ਉਤਲੇ ਲੈਵਲ ਦਾ ਕੰਮ ਹੋਊਗਾ ਹੁਣ ਉਦੋਂ, ਹੈ ਨਾ, ਉਦੋਂ ਇੱਕ ਸਟੈਪ ਉੱਪਰ ਹੀ ਕੰਮ ਹੋਊਗਾ।
ਅੱਛਾ।
ਵਿਜ਼ੂਅਲੀ ਬਹੁਤ ਸਟਰੋਂਗ ਸ਼ੂਟ ਹੋਈ ਹੈ ਫਿਲਮ, ਐਕਸ਼ਨ ਬਹੁਤ ਵੱਡਾ ਕੀਤਾ ਗਾ, ਬਾਲੀਵੁੱਡ ਦੇ ਸਾਰੇ ਵੱਡਾ ਐਕਸ਼ਨ ਡਾਇਰੈਕਟਰ ਸੀਗਾ ਨਾਲ, ਤਾਂ ਮਤਲਬ ਪ੍ਰੈਸ਼ਰ ਪਰਫੋਰਮੈਂਸ ਦਾ ਹਮੇਸ਼ਾ ਹੀ ਹੁੰਦਾ ਐਕਟਰ ਦੇ ਉੱਤੇ ਕਿ ਉਹਨੇ ਪਰਫੋਰਮ ਕਰਨਾ ਹੁੰਦਾ ਗਾ, ਹੈ ਨਾ, ਮੂਹਰੇ ਤੁਹਾਡੇ ਐਡੇ ਵਧੀਆ ਵਧੀਆ ਐਕਟਰ ਹੋਣ, ਫਿਰ ਥੋੜ੍ਹਾ ਹੋਰ ਜ਼ਿਆਦਾ ਹੋ ਜਾਂਦਾ ਕਿ ਯਾਰ ਮੈਂ ਵੀ ਵਧੀਆ ਕੰਮ ਕਰਕੇ ਦਿਖਾਉਣਾ, ਹੈ ਨਾ। ਪਰ ਇਹ ਸੀ ਕਿ ਮਾਹੌਲ ਬਹੁਤ ਸੁਖਾਵਾਂ ਸੀ ਸੈੱਟ ਦਾ, ਤਾਂ ਥੋੜ੍ਹਾ ਈਜ਼ੀ ਰਿਹਾ।
ਰਾਜ, ਕਦੇ ਤੁਸੀਂ ਕੋਈ ਵੀ ਫਿਲਮ ਹੋਵੇ, ਨਰਵਸ ਹੋਏ ਹੋ ਕਦੇ ਸ਼ੂਟਿੰਗ ਦੇ ਦੌਰਾਨ?
ਮੈਂ ਹਮੇਸ਼ਾ ਹੀ ਮਤਲਬ ਜਿੱਦਾਂ ਫਸਟ ਡੇ ਹੁੰਦਾ ਗਾ, ਤਕਰੀਬਨ ਮੈਂ ਪਹਿਲੀ ਫਿਲਮ 'ਤੇ ਜਿਵੇਂ ਨਰਵਸ ਹੁੰਦਾ ਸੀ ਉਵੇਂ ਹੀ ਨਰਵਸ ਹੁੰਦਾ ਗਾ ਮੈਂ, ਸੱਚੀ ਹੁੰਦਾ ਗਾ ਨਰਵਸ, ਕੋਈ ਇਕੱਲਾ ਕਹਿਣ ਦੀ ਗੱਲ ਨਹੀਂ, ਕਿਉਂਕਿ ਤੁਹਾਡਾ ਫਸਟ ਟੇਕ ਹੋਣ ਵੇਲੇ ਤੁਹਾਨੂੰ ਹਜੇ ਤੁਸੀਂ ਕੋਰ ਨਹੀਂ ਸਮਝੇ ਹੁੰਦੇ ਉਹਦੀ ਕਰੈਕਟਰ ਦੀ, ਹੈ ਨਾ, ਅਤੇ ਕਰੈਕਟਰ ਦੀ ਤੁਹਾਨੂੰ ਪਤਾ ਨਹੀਂ ਹੁੰਦੀਆਂ ਹਜੇ ਰੂਟਸ, ਸਮਝ ਨਹੀਂ ਹੁੰਦਾ ਤੁਹਾਨੂੰ ਵੀ, ਤੁਹਾਨੂੰ ਪਤਾ ਨਹੀਂ ਹੁੰਦਾ ਕਿਵੇਂ ਪਲੇਅ ਕਰੂੰਗਾ ਮੈਂ, ਪਤਾ ਹੁੰਦਾ ਵੀ ਕੀ ਹੈ ਪਰ ਪਲੇਅ ਕਰਨਾ ਅਤੇ ਸਮਝਣ 'ਚ, ਸਮਝ ਹੋਣ 'ਚ ਫਰਕ ਹੈਗਾ, ਹੈ ਨਾ।
ਆਫ ਕੋਰਸ ਟੈਨਸ਼ਨ ਹੁੰਦੀ ਹੈਗੀ ਪਹਿਲੇ ਦਿਨ ਤਾਂ, ਮਤਲਬ ਵੀ ਈਵਨ ਹਰ ਰੋਜ਼ ਹੀ ਸੈੱਟ ਦੇ ਉੱਤੇ ਜਦੋਂ ਪਹਿਲਾ ਸ਼ਾਟ ਹੁੰਦਾ ਤਾਂ ਥੋੜ੍ਹਾ ਨਰਵਸ ਤਾਂ ਹੁੰਦਾ ਹੀ ਹੈ।
ਤੁਹਾਡਾ ਝਾਕਾ ਖੁੱਲ੍ਹ ਗਿਆ ਹੈ, ਤੁਸੀਂ ਵੀ ਕਈ ਫਿਲਮਾਂ ਕਰ ਲਈਆਂ ਹੋਈਆਂ ਨੇ, ਜਾਂ ਅਜੇ ਵੀ ਡਰ ਲੱਗਦਾ ਥੋੜ੍ਹਾ?
ਨਹੀਂ, ਬਾਈ ਵਾਲੀ ਗੱਲ ਆ, ਸ਼ਾਇਦ ਕਿਤੇ ਨਾ ਕਿਤੇ ਉਹ ਚੀਜ਼ ਰਹਿੰਦੀ ਤਾਂ ਹੈ, ਬਟ ਉਹ ਮੈਂ ਸ਼ਾਇਦ ਆਪਦਾ ਆਪਦਾ ਪ੍ਰੋਸੈਸ ਆ ਨਰਵਸਨੈਸ ਦਾ ਵੀ, ਹੈ ਨਾ। ਮੈਨੂੰ ਇੱਦਾਂ ਲੱਗਦਾ ਕਿ ਨਰਵਸ ਹੋਣਾ ਤੁਹਾਡਾ ਜਿਹੜਾ ਨੈਕਸਟ ਤੁਹਾਡਾ ਉਹ ਆ ਨਾ, ਉਹ ਇੰਪਰੋਵਾਈਜ਼ੇਸ਼ਨ ਆ ਸੀਨ 'ਚ, ਉਹਦੇ ਲਈ ਬਹੁਤ ਜ਼ਿਆਦਾ ਸਹੀ ਆ, ਕਿਉਂਕਿ ਤੁਸੀਂ ਇੱਕ ਫਰੈਸ਼ ਉਹ ਦਵੋਗੇ ਐਕਸਪ੍ਰੈਸ਼ਨ ਅਗਲਾ, ਜੇ ਤੁਸੀਂ ਇਸ ਦੌਰਾਨ ਨਿਕਲੇ ਹੁੰਦੇ ਹੋ, ਕਿਉਂਕਿ ਤੁਹਾਨੂੰ ਉਹ ਨਹੀਂ ਪਤਾ ਹੁੰਦਾ ਕਿ ਅਗਲੀ ਚੀਜ਼ ਹੋਊ ਜਾਂ ਨਹੀਂ ਹੋਊ। ਜਦੋਂ ਹੁੰਦੀ ਆ ਉਹ ਇੱਕ ਫਰੈਸ਼ਨੈਸ ਲਿਆਉਂਦੀ ਆ, ਅਤੇ ਉਸ ਫਰੈਸ਼ਨੈਸ 'ਤੇ ਹੀ ਸਾਰੀ ਚੀਜ਼ ਖੜ੍ਹੀ ਹੁੰਦੀ ਆ ਕਿ ਹਾਂ ਤੁਹਾਡਾ ਜਿਹੜਾ ਹੋਰ ਸਾਰਾ ਸੀਨ ਉਹ ਸਾਰਾ ਟੇਕ ਫਰੈਸ਼ ਹੋਣਾ ਹੁੰਦਾ, ਉਹ ਸ਼ਾਇਦ ਉਸ ਚੀਜ਼ 'ਤੇ ਹੀ ਖੜ੍ਹੀ ਹੁੰਦੀ ਆ ਇਹ ਚੀਜ਼।
ਜੀ।
ਹਾਂ, ਇਹ ਚੀਜ਼ ਵਧੀਆ ਵੀ ਆ, ਪਰ ਅੱਡੋ ਅੱਡ।
ਗੁੱਡ ਵਾਲੇ ਨਰਵਸ ਦੀ ਗੱਲ ਹੈ ਬੇਸਿਕਲੀ ਤਾਂ, ਗੁੱਡ ਵਾਲਾ ਨਰਵਸ ਦੀ ਗੱਲ ਹੈਗੀ।
ਹਾਂ,
ਨਰਵਸ ਉਵੇਂ ਨਹੀਂ ਕਿ ਬਹੁਤ ਮਤਲਬ ਵੀ ਉਹ ਹੈ ਨਾ ਨਰਵਸ, ਜਿਵੇਂ ਪ੍ਰਦੀਪ ਨੇ ਕਿਹਾ, ਨਰਵਸ ਦਾ ਮਤਲਬ ਇਹ ਹੁੰਦਾ ਕਿ ਤੁਸੀਂ ਅਵੇਅਰ ਹੁੰਦੇ ਹੋ ਅਤੇ ਫੋਕਸਡ ਹੁੰਦੇ ਹੋ ਬਹੁਤ, ਕਿ ਯਾਰ ਮੈਂ ਨਾ ਕੁਛ ਗਲਤ ਨਹੀਂ ਕਰਨਾ, ਮੈਂ ਉਲਟਾ ਜਿਹੜਾ ਪਿੱਛੇ ਕੰਮ ਕੀਤਾ ਉਦੋਂ ਥੋੜ੍ਹਾ ਜਿਹਾ ਵਧੀਆ ਕੰਮ ਕਰਨਾ, ਮੈਂ ਚੰਗਾ ਕੰਮ ਕਰਨਾ ਮੈਂ, ਉਹਦੇ ਲਈ ਨਰਵਸਨੈਸ ਹੋਣਾ ਜ਼ਰੂਰੀ ਹੈ ਮੈਨੂੰ ਲੱਗਦਾ।
Warning 1 ਨਾਲੋਂ Warning 2 ਕਿੰਨੇ ਕੁ ਹਟ ਕੇ ਹੈ? ਕੰਸੈਪਟ ਕਿਵੇਂ ਦਾ ਇਸ ਫਿਲਮ ਦਾ?
2 'ਚ ਕਰੈਕਟਰ ਜ਼ਿਆਦਾ ਆ ਗਏ ਜੀ, ਕੁਛ ਸਟੋਰੀਆਂ ਅੱਡੋ ਅੱਡ ਜੁੜ ਗਈਆਂ, ਫੋਕਸ ਇੱਕ ਚੀਜ਼ 'ਤੇ ਹੀ ਰਿਹਾ, ਮਤਲਬ ਇੱਕ ਟਰੈਕ 'ਤੇ ਗਿਆ Pamma ਐਂਡ ਗੇਜਾ। ਸੋ ਹੋਰ ਚੀਜ਼ਾਂ ਬਹੁਤ ਜੁੜ ਗਈਆਂ ਵਿੱਚ, ਭਮੱਕੜ ਗੈਂਗ ਜੁੜ ਗਿਆ, ਗੇਜਾ ਗੈਂਗ ਜੁੜ ਗਈ ਵਿੱਚ। ਸੋ ਹੋਰ ਟਰੈਕ ਵੀ, ਇਹ ਤਾਂ ਅਜੇ ਦੋ ਨੇ, ਹੋਰ ਕਾਸਟ ਕਾਫੀ ਲੰਬੀ ਚੌੜੀ ਆ, ਸਾਰੇ ਕਰੈਕਟਰ 70 ਤੋਂ 80 ਕਰੈਕਟਰ ਨੇ ਟੋਟਲ, ਅਤੇ ਜਿਹੜੇ ਜੇਲ੍ਹ ਦੇ ਨੇ ਘੱਟੋ ਘੱਟ 30 ਕਰੈਕਟਰ, ਮੈਂ ਕਹਿੰਦਾ 40 ਕਰੈਕਟਰ ਉਹ ਨੇ। ਸੋ ਇਹ ਸਾਰੀਆਂ ਚੀਜ਼ਾਂ ਮੇਰੇ ਖਿਆਲ 'ਚ ਆਪਦੇ ਆਪ 'ਚ ਇੱਕ ਨਵਾਂਪਨ ਆ ਪਹਿਲੀ ਤੋਂ ਦੂਜੀ 'ਤੇ ਜੇ ਆਪਾਂ ਸ਼ਿਫਟ ਮਾਰਦੇ ਹਾਂ ਜੀ।
ਜਦੋਂ ਕਿਸੇ ਕਲਾਕਾਰ ਦਾ ਕੋਈ ਡਾਇਲੋਗ ਜਾਂ ਫਿਲਮ ਮਕਬੂਲ ਹੋ ਜਾਂਦੀ ਹੈ, ਹਾਲਾਂਕਿ ਜਿਹੜੀ Warning 1 ਹੈ ਉਹ ਕਾਫੀ ਮਕਬੂਲ ਹੋਈ, ਜੋ ਪ੍ਰਿੰਸ ਕਵਲਜੀਤ ਨੇ ਉਹਨਾਂ ਨੂੰ ਹਰ ਕੋਈ ਹੁਣ Pamma ਦੇ ਨਾਮ ਤੋਂ ਜਾਣਨ ਲੱਗ ਪਿਆ। ਤੁਸੀਂ ਵੀ ਕਦੇ ਉਹਨਾਂ ਦੇ ਨਾਲ ਗੱਲਬਾਤ ਦੇ ਦੌਰਾਨ ਜਾਂ ਫੋਨ 'ਤੇ ਚੁੱਕਦੇ ਸਮੇਂ ਜਦੋਂ ਉਹਨਾਂ ਨੇ ਫੋਨ ਚੁੱਕ ਲਿਆ, ਤੁਸੀਂ ਕਦੇ ਕਿਹਾ Pamma ਭਾਜੀ ਕੀ ਹਾਲ ਜੇ?
ਨਹੀਂ ਆ, ਹੁਣ interview ਦੇ ਦੌਰਾਨ ਹੀ ਇਹ ਗੱਲ ਹੋਈ ਆ ਕਿ ਹਾਂ ਮੈਂ ਸ਼ਾਇਦ ਪ੍ਰਿੰਸ ਬਾਈ ਦਾ ਨਾਮ ਲੈਣਾ ਸੀ, ਉਹ Pamma ਆਪਦੇ ਆਪ ਨਿਕਲਦਾ, ਬੋਲੀ ਵੀ ਉਹ Pamma ਕਹਿ ਗਿਆ ਸੀ ਵਿੱਚ ਦੀ। ਸੋ ਉਹ ਇਹ ਚੀਜ਼ਾਂ ਦਿਮਾਗ 'ਚ ਕਿਤੇ ਉਹ ਕਹਿੰਦਾ ਨਾ ਘਰ ਕਰ ਗਈ, ਉਹ ਗੱਲ ਹੁੰਦੀ ਤਾਂ ਹੈ ਜ਼ਰੂਰ ਕਿ ਜਦੋਂ ਇੰਨਾ ਮਕਬੂਲ ਹੋ ਜੇ ਕੋਈ ਚੀਜ਼ ਤਾਂ ਆਪਾਂ ਲੋਕਾਂ ਦੇ ਜ਼ਿਹਨ 'ਚ ਵੜ ਜਾਂਦੀ ਆ ਉਹ ਚੀਜ਼ ਕਿ ਹਾਂ ਯਾਰ ਇਹਦਾ ਆਹ ਨਾਂ ਜਦੋਂ ਆਪਦੇ ਆਪ ਬੋਲਿਆ ਜਾਂਦਾ।
ਤੁਸੀਂ ਮੈਂ ਦੇਖਿਆ ਕਿ ਫੋਨ ਬਹੁਤ ਘੱਟ ਯੂਜ਼ ਕਰਦੇ ਹੋ, ਇਹਦੀ ਵਜ੍ਹਾ ਕੀ ਹੈ? ਕਿਉਂਕਿ ਅੱਜ ਦੇ ਸਮੇਂ ਦੇ ਵਿੱਚ ਨੌਜਵਾਨ ਪੀੜ੍ਹੀ ਦੀ ਗੱਲ ਕਰ ਲਈਏ, ਜਦੋਂ ਦਾ ਫੋਨ ਪ੍ਰਫੁੱਲਿਤ ਹੋਇਆ ਹੈ, ਸੋਸ਼ਲ ਮੀਡੀਆ ਪ੍ਰਫੁੱਲਿਤ ਹੋਇਆ ਹੈ, ਭਾਵੇਂ ਵਾਸ਼ਰੂਮ ਹੋਵੇ ਜਾਂ ਫਿਰ ਘਰ ਦਾ ਬੈੱਡ ਹੋਵੇ, ਬੰਦਾ ਆਪਣੇ ਹੱਥ ਤੋਂ ਫੋਨ ਨਹੀਂ ਛੱਡਦਾ। ਤੁਸੀਂ ਕਿਉਂ ਦੂਰੀਆਂ ਪਾਉਂਦੇ ਹੋ?
ਮੈਨੂੰ ਲੱਗਦਾ ਪ੍ਰਦੀਪ ਆਪਣੇ ਦੋਨਾਂ ਕੋਲੇ ਬਹੁਤ ਛੋਟੇ ਛੋਟੇ ਫੋਨ ਆ ਨਾ।
ਅੱਛਾ, ਦੋਵਾਂ ਕੋਲੋਂ?
ਦੋਵਾਂ ਕੋਲ ਹੀ। ਇਹਦੇ ਕੋਲ, ਪ੍ਰਦੀਪ ਨੇ ਮੈਨੂੰ ਅਸੀਂ warning ਦੇ ਸੈੱਟ 'ਤੇ ਪੁੱਛਦਾ ਹੁੰਦਾ ਸੀ, ਕਹਿੰਦਾ ਯਾਰ ਬਈ ਆਹ ਯਾਰ ਛੋਟਾ ਜਿਹਾ ਫੋਨ ਆ ਯਾਰ। ਮੈਂ ਕਿਹਾ ਇਹੀ ਲੈ ਲੈ, ਆਪਾਂ ਇਹੀ ਰੱਖ ਸਕਦੇ ਹਾਂ ਵੱਧ ਤੋਂ ਵੱਧ ਹੈ ਨਾ, ਵੱਡੇ ਫੋਨ ਸਾਡੇ ਤੋਂ ਸਾਂਭਦੇ ਨਹੀਂ ਗੇ ਨਾ, ਅਤੇ ਸਾਡੇ ਕੋਲ ਸੇਮ ਹੀ ਆ ਫੋਨ ਹੈ ਨਾ। ਅਸਲ ਦੇ ਵਿੱਚ ਮੈਂ ਬਾਹਲਾ ਗੈਜਟਸ ਵਾਲਾ ਹੈ ਨਹੀਂ ਗਾ ਬੰਦਾ, ਵੀ ਬਾਹਲਾ ਨਹੀਂ ਮੈਂ ਚਿੰਬੜ ਕੇ ਰਹਿ ਸਕਦਾ ਇਹਨੂੰ।
ਅੱਛਾ
ਜਿੰਨਾ ਕੁ ਇਹਦਾ ਕੰਮ ਲੋੜ ਹੈ ਇਹਦੀ, ਉਨਾ ਕੁ ਵਰਤਦਾ ਗਾ ਮੈਂ। ਈਵਨ ਮੈਂ ਕਈ ਵਾਰੀ ਸਾਰਾ ਸਾਰਾ ਦਿਨ ਦੇਖਦਾ ਹੀ ਨਹੀਂ ਫੋਨ ਹੈ ਨਾ, ਬਈ ਫਿਰ ਬੰਦਿਆਂ ਦੀਆਂ ਸ਼ਿਕਾਇਤਾਂ ਹੁੰਦੀਆਂ, ਯਾਰ ਤੂੰ ਫੋਨ ਨਹੀਂ ਚੱਕਦਾ ਹੈ ਨਾ। ਮੈਂ ਹੈ ਨਹੀਂ ਉਹ ਮਤਲਬ ਬਾਹਲਾ ਗੈਜਟਸ ਵਾਲਾ ਬੰਦਾ, ਮਤਲਬ ਮੈਨੂੰ ਥੋੜ੍ਹੀ ਆਪਦਾ ਕੰਮ 'ਚ ਫੋਕਸ ਰਹਿਣਾ ਜ਼ਿਆਦਾ ਚੰਗਾ ਲੱਗਦਾ। ਜਿਵੇਂ ਮੈਂ ਜੇ ਐਕਟਿੰਗ ਨਹੀਂ ਕਰ ਰਿਹਾ ਤਾਂ ਮੈਂ ਜ਼ਿਆਦਾਤਰ ਰਾਈਟਿੰਗ ਕਰ ਰਿਹਾ ਹੁੰਦਾ ਹੈ ਨਾ, ਐਜ਼ ਏ ਸਕ੍ਰਿਪਟ ਰਾਈਟਰ ਕੰਮ ਕਰ ਰਿਹਾ ਹੁੰਦਾ, ਤਾਂ ਮੈਂ ਥੋੜ੍ਹਾ ਇਹ ਤੋਂ ਦੂਰੀ ਵੀ ਬਣਾਈ ਹੋਈ ਹੈਗੀ।
ਜੀ ਜੀ।
ਸ਼ਾਇਦ ਮੈਨੂੰ ਲੱਗਦਾ ਵੀ ਇਹ ਮੈਨੂੰ ਲੱਗਦਾ ਮੈਂ ਇੱਦਾਂ ਦਾ ਹੀ ਹਾਂ।
ਅੱਛਾ, ਤੁਹਾਨੂੰ ਕੁੜੀ ਲੱਭ ਗਈ ਹੈ?
ਨਾ ਯਾਰ, ਮੈਂ ਤਾਂ ਲੱਭ ਰਿਹਾ ਇਹ।
ਮੈਂ ਦੇਖੀ ਤੁਹਾਡੀ ਪੋਸਟ, ਮੈਂ ਪੜ੍ਹ ਕੇ ਸੁਣਾ ਦਿੰਦਾ।
ਨਾਈਸ।
ਮੁੰਡਿਆਂ ਦਾ ਪਹਿਲਾ ਪਿਆਰ ਮਾਂ ਹੁੰਦੀ ਹੈ ਅਤੇ ਦੂਸਰਾ ਪਿਆਰ ਉਹ ਕੁੜੀ ਜਿਸ ਨਾਲ ਉਹ ਆਪਣੀ ਪੂਰੀ ਹਯਾਤੀ ਦੇ ਸੁਪਨੇ ਦੇਖਦਾ ਹੈ। ਅਤੇ ਮੇਰੀ ਮਾਂ ਨੇ ਕਿਹਾ ਸੀ, ਜਿਸ ਦਿਨ ਉਹ ਕੁੜੀ ਮਿਲੇ ਉਸ ਦੀਆਂ ਅੱਖਾਂ 'ਚ ਦੇਖ ਕੇ ਕਹੀਂ ਤੂੰ ਹੀ ਮੇਰਾ ਦੂਸਰਾ ਪਿਆਰ ਹੈ।
ਇਹ ਅਸਲ ਦੇ ਵਿੱਚ ਨਾ ਇਹ ਡਾਇਲੋਗ ਡ੍ਰੀਮਲੈਂਡ ਦਾ ਡਾਇਲੋਗ ਹੈ ਇਹ, ਜਿਹੜੀ ਵੈਬ ਸੀਰੀਜ਼ ਆਈ ਸੀ ਹੁਣੇ ਹੈ ਨਾ, ਉਹਦਾ ਡਾਇਲੋਗ ਹੈ ਇਹ। ਆਫ ਕੋਰਸ ਮੈਂ ਹੀ ਲਿਖਿਆ ਹੋਇਆ ਇਹ।
ਤਾਂ ਹੀ ਨਾਮ ਲਿਖਿਆ ਥੱਲੇ ਧਰਮਿੰਦਰ।
ਹਾਂ, ਇਹ ਹਾਂ, ਮਤਲਬ ਉਹ ਨਹੀਂ ਹਜੇ ਲੱਭੀ ਨਹੀਂ ਪਰ ਕੁੜੀ, ਪਰ ਮੈਂ ਤਿਆਰੀ ਕੀਤੀ ਹੋਈ ਹੈ ਇੰਨੀ ਵੀ ਮੈਂ ਆਹ ਆਹ ਕਹਿਣਾ ਉਹਨੂੰ ਮੈਂ ਕਿ ਤੂੰ ਹੀ ਮੇਰਾ ਦੂਸਰਾ ਪਿਆਰ ਹੈ।
ਅੱਛਾ, ਕੀ ਬਾਤ ਹੈ।
ਹਾਂ
ਵੈਸੇ ਇਸ਼ਕ ਹੋਇਆ ਕਦੇ ਤੁਹਾਨੂੰ?
ਯਾਰ,
ਐ ਨਾ ਕਰੋ ਯਾਰ, ਐ ਨਾ ਕਰੋ ਯਾਰ,
ਹਾਂਜੀ, ਨਾ ਕਰੀ
ਨਹੀਂ ਐ ਨਾ ਕਰੋ।
ਤੁਸੀਂ ਥੋੜ੍ਹਾ ਜਿਹਾ ਪਿੰਡਾਂ ਦੀ ਲਿਹਾਜ਼ ਰੱਖ ਲਿਆ ਕਰੋ, ਅਸੀਂ ਹਜੇ ਓਨੇ ਓਪਨ ਨਹੀਂ ਹੋਏ। ਹਾਂ, ਨਹੀਂ ਨਹੀਂ ਨਹੀਂ, ਇਹੋ ਜਿਹਾ ਕੋਈ ਸੀਨ ਨਹੀਂ।
ਜਾਂ ਹੋ ਰਿਹਾ ਹੌਲੇ ਹੌਲੇ?
ਮਤਲਬ ਪਿੱਛੇ ਜਿਹੇ ਇੰਨਾ ਜ਼ਿਆਦਾ ਹੈ ਨਾ ਸਟਰਗਲ ਰਹੀ, ਕੰਮ ਨਾਲ ਹੀ ਪਿਆਰ ਹੋਇਆ ਵਾ, ਫੋਕਸ ਕੰਮ 'ਤੇ ਹੀ ਹੈਗੇ ਅਤੇ ਫਿਲਹਾਲ ਕੰਮ ਹੀ ਕਰ ਰਹੇ ਹਾਂ।
ਇਹੀ ਇਸ਼ਕ ਹੈ ਜੀ।
ਹਾਂ।
ਤੁਸੀਂ ਵੀ ਕੋਈ ਡੈਫੀਨੇਸ਼ਨ ਸਾਂਝੀ ਕਰਨਾ ਚਾਹੁੰਦੇ ਹੋ ਇਸ਼ਕ ਨੂੰ ਲੈ ਕੇ?
ਨਹੀਂ, ਬਾਈ ਨੇ ਕਰਤੀ, ਮੈਂ ਤਾਂ ਨਾਮ ਹੀ ਲੈਣਾ ਚਾਹੁੰਦਾ, ਮੈਂ ਤਾਂ ਮੂੰਹ ਬੰਦ ਕਰ ਲੂੰ।
ਨਹੀਂ, ਠੀਕ ਆ, ਉਹੀ ਆ ਬਈ, ਕੰਮ ਹੀ ਇਸ਼ਕ ਆ, ਇਸ ਤੋਂ ਉੱਪਰ ਹੈ ਨਹੀਂ ਕੋਈ ਚੀਜ਼। ਕਰਨਾ ਤਾਂ ਕੰਮ ਨਾਲ ਕਰੋ, ਜਿਹੜੀ ਚੀਜ਼ ਤੁਹਾਨੂੰ ਲਾਈਫ ਟਾਈਮ ਰਹਿਣੀ ਆ ਤੁਹਾਡੇ ਨਾਲ, ਜਿਹਦੇ 'ਚ ਤੁਹਾਡਾ ਮਨ ਲੱਗਦਾ। ਬਾਕੀ ਆਪਦਾ ਆਪਦਾ ਨਜ਼ਰੀਆ।
ਤੁਸੀਂ ਕਹਿੰਦੇ ਮੈਂ ਨਾਮ ਨਹੀਂ ਲੈਣਾ ਚਾਹੁੰਦਾ, ਧੋਖਾ ਮਿਲਿਆ?
ਨਹੀਂ, ਉਹ ਮੈਂ ਹੱਸ ਰਿਹਾ ਵੈਸੇ ਹੀ ਵੀ ਆਪਦਾ ਆਪਦਾ ਨਜ਼ਰੀਆ, ਆਪਾਂ ਕਿਸ ਚੀਜ਼ ਨੂੰ ਕਿਵੇਂ ਉਹ ਕਰਦਾ। ਅਤੇ ਬਾਕੀ ਸਾਰੀਆਂ ਚੀਜ਼ਾਂ ਹੀ ਜ਼ਰੂਰੀ ਨੇ, ਉਹ ਤਾਂ ਚਲੋ ਆਪਾਂ ਗੱਲਾਂ ਕਰ ਰਹੇ ਹਾਂ, ਹਰ ਇੱਕ ਚੀਜ਼ ਜ਼ਰੂਰੀ ਆ। ਜੇ ਤੁਹਾਡਾ ਕੋਈ ਲਾਈਫ ਪਾਰਟਨਰ ਆ, ਤੁਸੀਂ ਇਸ਼ਕ ਰੱਖੋ। ਸੋ ਪਰ ਹਾਲ ਦੀ ਘੜੀ ਸਾਡਾ ਇਹ ਹਾਲ ਆ ਕਿ ਅਸੀਂ ਕੰਮ ਨਾਲ ਥੋੜ੍ਹਾ ਜਿਹਾ ਰੱਖ ਰੱਖਿਆ ਇਸ਼ਕ।
ਪ੍ਰਦੀਪ ਜੀ, ਤੁਹਾਨੂੰ ਜੋਨਰ ਕਿਹੜਾ ਪਸੰਦ ਹੈ ਫਿਲਮਾਂ ਦਾ?
ਯਾਰ, ਸਿਚੁਏਸ਼ਨ ਵਧੀਆ ਹੋਵੇ, ਜੋਨਰ ਦਾ ਕੋਈ ਚੱਕਰ ਨਹੀਂ। ਕਰੈਕਟਰ ਵਧੀਆ ਹੋਵੇ, ਜੋਨਰ ਦਾ ਕੋਈ ਚੱਕਰ ਨਹੀਂ। ਸੋ ਕਈ ਵਾਰੀ ਮੈਨੂੰ ਇੱਦਾਂ ਕਹਿੰਦੇ ਨੇ ਕਿ ਆਹ ਕਰੈਕਟਰ ਸੀ ਤੁਸੀਂ, ਉਹ 'ਤੇ ਟਾਈਮਿੰਗ ਬਹੁਤ ਵਧੀਆ ਸੀ ਤੁਹਾਡੀ ਕਾਮੇਡੀ ਦੀ, ਵੀ ਕਾਮੇਡੀ ਕਰੈਕਟਰ ਤੁਸੀਂ ਵਧੀਆ ਕਰ ਸਕਦੇ ਹੋ। ਮੈਂ ਕਿਹਾ ਯਾਰ, ਮੈਂ ਤਾਂ ਕਦੇ ਸੋਚ ਕੇ ਕਰਿਆ ਨਹੀਂ, ਆਪਾਂ ਨੇ ਤਾਂ ਸਿਚੁਏਸ਼ਨ ਨੂੰ ਫੋਲੋ ਕਰਿਆ ਹੈ ਨਾ। ਜਿਹੜੀ ਕਈ ਵਾਰੀ ਕੋਈ ਚੀਜ਼ ਆਪਦੇ ਆਪ ਗਿਵ ਐਂਡ ਟੇਕ ਹੋ ਜਾਂਦਾ, ਸਾਹਮਣੇ ਦੀ ਸਿਚੁਏਸ਼ਨ ਇੱਦਾਂ ਦੀ ਮਿਲਦੀ ਆ ਜਾਂ ਆਪਾਂ ਇੰਨਾ ਖੁੱਭ ਕੇ ਕਰਦੇ ਹਾਂ ਅਤੇ ਉਹ ਚੀਜ਼ ਉਹ ਹੋ ਜਾਂਦੀ ਆ। ਮਤਲਬ ਉਹ ਕੋਈ ਮਸਲਾ ਨਹੀਂ ਕਿ ਹਾਂ ਅਸੀਂ ਕਾਮੇਡੀ ਕਰੈਕਟਰ ਕਰ ਰਹੇ ਹਾਂ ਜਾਂ ਸੀਰੀਅਸ ਕਰ ਰਹੇ ਹਾਂ। ਸੋ ਕੋਈ ਇਹ ਜੋਨਰ ਵਾਲਾ ਕੋਈ ਚੱਕਰ ਨਹੀਂ ਹੈਗਾ, ਕੋਈ ਵੀ ਸਿਚੁਏਸ਼ਨ ਹੋਵੇ ਇੰਟਰਸਟ ਬਣਨਾ ਚਾਹੀਦਾ ਮੇਰਾ। ਸ਼ਾਇਦ ਇਸੇ ਕਰਕੇ ਕਈ ਵਾਰੀ ਆਪਾਂ ਥੋੜ੍ਹੇ ਚੂਜੀ ਹੋ ਜਾਂਦੇ ਹਾਂ ਕਿ ਹਾਂ ਆਹ ਕਰੈਕਟਰ ਸਾਨੂੰ ਵਧੀਆ ਲੱਗਿਆ ਸੁਣਨ ਨੂੰ, ਤਾਂ ਕਰਕੇ ਆਪਾਂ ਨਰੇਸ਼ਨ ਦੇ ਟਾਈਮ ਹਾਂ ਕਰਦੇ ਹਾਂ, ਨਾ ਕਰਦੇ ਹਾਂ ਕਈ ਸਕ੍ਰਿਪਟ ਨੂੰ।
ਤੁਹਾਨੂੰ ਦੋਵੇਂ ਕਲਾਕਾਰਾਂ ਨੂੰ ਹੁਣ Warning 2 ਤੋਂ ਕੀ ਉਮੀਦਾਂ ਹੈਗੀਆਂ ਨੇ?
ਡੈਫੀਨੇਟਲੀ Warning 2 ਦਾ ਜਿਹੜਾ ਕੈਨਵਸ 'ਤੇ ਜਿਹੜਾ ਗ੍ਰੈਂਜਰ ਆ ਬਹੁਤ ਵੱਡਾ ਹੈਗਾ, ਅਤੇ ਕਿਉਂਕਿ ਸਾਨੂੰ ਸਕ੍ਰਿਪਟ ਪਤਾ ਹੈ ਕਿ ਸਕ੍ਰਿਪਟ ਕਿਹੋ ਜਿਹੀ ਸੀ, ਹੈ ਨਾ, ਵੀ ਬਹੁਤ ਐਂਟਰਟੇਨਿੰਗ ਸੀ, ਤਾਂ ਮੈਨੂੰ ਲੱਗਦਾ ਵੀ ਉਦੋਂ ਵੀ ਵੱਡੀ ਹਿੱਟ ਜਾਊਗੀ।
ਜੀ, ਤੁਸੀਂ?
ਓਬਵੀਅਸਲੀ ਜੋ ਫਸਟ ਤੋਂ ਉੱਪਰ ਦੀ, ਮਤਲਬ ਪਿਓ ਨਾਲੋਂ ਪੁੱਤ ਉੱਪਰ ਜਾਂਦਾ ਹੁੰਦਾ ਕਹਿੰਦੇ, ਉਹੀ ਦੂਸਰੇ ਪਾਰਟ ਦਾ ਹੁੰਦਾ ਕਿ ਇਹ 'ਚ ਸਾਰੀਆਂ ਚੀਜ਼ਾਂ ਫੈਲ ਗਈਆਂ, ਵੱਡੀਆਂ ਹੋ ਗਈਆਂ, ਉਹੀ ਬਾਈ ਗ੍ਰੇਂਜਰ ਟਰੀਟਮੈਂਟ, ਉਹ ਸਾਰੀਆਂ ਚੀਜ਼ਾਂ ਕਰਕੇ ਮੇਰੇ ਖਿਆਲ 'ਚ ਸੈਕਿੰਡ ਤੋਂ ਬਹੁਤ ਉਮੀਦ ਆ ਅਤੇ ਜੋ ਮੇਕਿੰਗ ਆ ਇਹਦੀ, ਓਬਵੀਅਸਲੀ ਇਹ ਉੱਪਰ ਜਾਊਗੀ ਹੀ ਜਾਊਗੀ।
ਜੀ, ਸ਼ੁਕਰੀਆ, ਬਹੁਤ ਬਹੁਤ ਧੰਨਵਾਦ ਤੁਹਾਡਾ।
Thank you, thank you.
Thank you, thank you.
ਸੋ ਇਸ ਸਾਡੇ ਨਾਲ ਬਾਕਮਾਲ ਅਦਾਕਾਰ ਰਾਜ ਸਿੰਘ ਝਿੰਜਰ ਤੇ ਪ੍ਰਦੀਪ ਚੀਮਾ, ਜਿਨ੍ਹਾਂ ਦੀ ਫਿਲਮ ਆ ਰਹੀ ਆ Warning 2, 2 ਫਰਵਰੀ ਨੂੰ ਸਿਨੇਮਾ ਘਰਾਂ 'ਚ ਇਹ ਫਿਲਮ ਦਸਤਕ ਦੇਣ ਜਾ ਰਹੀ ਹੈ। ਦੇ ਦਿਓ ਇਜਾਜ਼ਤ, ਦੇਖਦੇ ਰਹੋ pro punjab tv.